All to news channel ਦੇ ਵਿੱਚ ਤੁਹਾਡਾ ਸਵਾਗਤ। Gurdaspur ਦੇ ਪਿੰਡ ਕੋਟਲੀ ਸ਼ਾਹਪੁਰ ਦੇ ਇੱਕ ਨੌਜਵਾਨ ਦਾ ਨਿਊਜ਼ੀਲੈਂਡ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਮ੍ਰਿਤਕ ਦੇਹ ਅੱਠ ਦਿਨਾਂ ਬਾਅਦ ਅੱਜ ਉਸ ਦੇ ਪਿੰਡ ਪਹੁੰਚੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Gurdaspur ਦੇ ਪਿੰਡ ਕੋਟਲੀ ਸ਼ਾਹਪੁਰ ਦਾ ਨੌਜਵਾਨ ਰਮਨਦੀਪ ਸਿੰਘ, ਜੋ ਪੰਜ ਸਾਲ ਪਹਿਲਾਂ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਨਿਊਜ਼ੀਲੈਂਡ ਗਿਆ ਸੀ, ਜਿਸ ਦਾ ਅੱਠ ਦਿਨ ਪਹਿਲਾਂ ਇੱਕ ਪਾਰਕ ਦੇ ਵਿੱਚ ਡਿਊਟੀ ਦੌਰਾਨ ਨਸ਼ੇ ਦੇ ਵਿੱਚ ਧੁੱਤ ਦੋ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਉਸ ਦੀ ਮ੍ਰਿਤਕ ਦੇਹ ਅੱਜ ਉਸ ਦੇ ਪਿੰਡ ਪਹੁੰਚੀ। ਉਸ ਦਾ ਅੰਤਿਮ ਸੰਸਕਾਰ ਉਸ ਦੇ ਪਿਤਾ ਧੰਨਾ ਸਿੰਘ ਅਨੁਸਾਰ ਕਰ ਦਿੱਤਾ ਗਿਆ ਹੈ। ਬਾਰ੍ਹਵੀਂ ਜਮਾਤ ਪਾਸ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਿਊਜ਼ੀਲੈਂਡ ਗਿਆ ਰਮਨਦੀਪ ਸਿੰਘ ਉੱਥੇ ਇੱਕ ਕੰਪਨੀ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਇੱਕ ਪਾਰਕ ਵਿੱਚ ਉਹ ਡਿਊਟੀ ਕਰ ਰਿਹਾ ਸੀ। ਜਦੋਂ ਉਹ ਪਾਰਕ ਬੰਦ ਕਰਕੇ ਜਾਣ ਲੱਗਾ ਤਾਂ ਉੱਥੇ ਸ਼ਰਾਬ ਪੀ ਰਹੇ ਦੋ ਗੋਰਿਆਂ ਨੂੰ ਉਸਨੇ ਜਾਣ ਲਈ ਕਿਹਾ ਤੇ ਉਹਨਾਂ ਨੇ ਉਸ ਦਾ ਕਤਲ ਕਰ ਦਿੱਤਾ। ਉੱਥੋਂ ਦੀ ਪੁਲਿਸ ਨੇ ਗੋਰਿਆਂ ਨੂੰ ਗ੍ਰਿਫਤਾਰ ਕਰ ਲਿਆ। ਪਰਿਵਾਰਿਕ ਮੈਂਬਰ ਸਖਤ ਸਜ਼ਾ ਦੇਣ ਦੀ ਅਪੀਲ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇੱਥੋਂ ਦੇ ਨੌਜਵਾਨਾਂ ਨੂੰ ਅਗਾਂਹਵਧੂ ਅਵਸਰ ਦਿੱਤੇ ਜਾਣ ਤਾਂ ਜੋ ਵਿਦੇਸ਼ ਜਾਣ ਦੀ ਬਜਾਏ ਇੱਥੇ ਹੀ ਕਾਰੋਬਾਰ ਜਾਂ ਨੌਕਰੀ ਕਰ ਸਕਣ ਤੇ ਬਾਹਰ ਜਾਣ ਦਾ ਜੋਖਮ ਨਾ ਉਠਾਉਣ। ਤੁਸੀਂ ਦੇਖ ਰਹੇ ਹੋ all two news ਲਈ ਬਟਾਲਾ ਤੋਂ ਬੰਟੀ ਸੰਗੋਤਰਾ ਦੀ ਇਹ ਵਿਸ਼ੇਸ਼ ਰਿਪੋਰਟ।
ਗਾੜੀ ਹੱਥ ਜੋੜ ਕੇ ਨਿਊਜ਼ੀਲੈਂਡ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਮੀਡੀਆ ਰਾਹੀਂ ਸਾਡੀ ਆਵਾਜ਼ ਪਹੁੰਚ ਰਹੀ ਹੈ, ਕਿ ਸਾਡੇ ਅ, ਅੱਥਰੂਆਂ ਦਾ ਮੁੱਲ ਪਾਇਆ ਜਾਏ। ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਸਾਡੇ ਬੱਚੇ ਨੂੰ, ਮੇਰੇ ਵੀਰ ਨੂੰ ਹੱਥ ਲਾਇਆ ਹੈ, ਉਹਨਾਂ ਨੂੰ ਮੇਰੀ ਅ, ਸਰਕਾਰ ਦੇ ਅਗਾੜੀ ਬੇਨਤੀ ਹੈ ਵੀ ਸਖਤ ਦੇ ਸਖਤ ਨਿਊਜ਼ੀਲੈਂਡ ਸਰਕਾਰ ਦੇ ਕਾਨੂੰਨ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇ। ਔਰ ਕੇਵਲ ਪੱਚੀ ਸਾਲ ਦਾ ਬੱਚਾ ਜਿਹੜਾ ਵਾ, ਉਹਨੂੰ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਤੇ ਆਪਣਾ ਉਹ ਰੋਜੀ ਰੋਟੀ ਵਾਸਤੇ, ਵਧੀਆ ਫਿਊਚਰ ਵਾਸਤੇ ਗਿਆ ਵਾ। ਤੇ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਾਵੇਂ ਇਹ ਪੰਜਾਬ ਦੀ ਸਰਕਾਰ ਹੈ ਜਾਂ ਭਾਰਤ ਦੀ ਸਰਕਾਰ ਹੈ ਜਾਂ ਫਿਰ ਨਿਊਜ਼ੀਲੈਂਡ ਦੀ ਸਰਕਾਰ ਹੈ, ਕਿ ਇਸ ਫੌਜੀ ਵੀ, ਅਹ, ਸਾਡੇ ਚਾਚਾ ਜੀ ਨੇ ਦੋ ਨੌਕਰੀਆਂ ਫੌਜ 'ਚ ਕੀਤੀਆਂ, ਸਾਰੀ ਜ਼ਿੰਦਗੀ ਇਹਨਾਂ ਨੇ ਖੜੇ ਹੋ ਕੇ ਡਿਊਟੀ ਕੀਤੀ ਹੈ, ਬਰਫਾਂ ਵਿੱਚ, ਪਹਾੜਾਂ ਵਿੱਚ ਗੋਡੇ ਰਗੜੇ ਨੇ, ਤੇ ਪੱਚੀ ਲੱਖ ਲਾ ਕੇ ਇਹ ਸਰਦਾਰ ਧੰਨਾ ਸਿੰਘ ਆਪਣੇ ਬੱਚੇ ਨੂੰ ਨਿਊਜ਼ੀਲੈਂਡ ਭੇਜਦਾ ਹੈ ਤੇ ਬੱਚਾ ਉੱਥੇ ਡਿਊਟੀ ਕਰ ਰਿਹਾ ਹੈ ਤੇ ਬੱਚੇ ਨੂੰ ਅ, ਅੰਗ- ਗੋਰੇ ਆਉਂਦੇ ਨੇ ਤੇ ਆਣ ਕੇ ਗੋਲੀਆਂ ਮਾਰ ਕੇ ਜਾਂ ਕਤਲ ਜਿੱਦਾਂ ਵੀ ਕੀਤਾ, ਉਹ ਉਹ ਕਤਲ ਕਰ ਜਾਂਦੇ ਨੇ। ਉਹਦਾ ਜਵਾਬਦੇਹ ਕੌਣ ਹੈ? ਮੇਰੀਆਂ ਸ- ਪੰਜਾਬ ਦੀ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਤੇ ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਮਰਿਆ, ਸਾਡਾ ਦਿਲ ਰੋ ਰਿਹਾ, ਸਾਡਾ ਸਾਰਾ ਪਿੰਡ ਰੋ ਰਿਹਾ ਤੇ ਹੱਥ ਜੋੜ ਕੇ ਬੇਨਤੀ ਹੈ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ।
ਅਸੀਂ ਸਾਰਿਆਂ ਦੀ ਸੁੱਖ ਮੰਗਦੇ ਹਾਂ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਗੁਰੂ ਨਾਨਕ ਦਾ ਮਿਸ਼ਨ ਜਿਹੜਾ ਸਰਬੱਤ ਦੇ ਭਲੇ ਦਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਤੁਹਾਡੀਆਂ ਵੋਟਾਂ ਜਿਹੜੀਆਂ ਨੇ ਉਹ ਵੋਟਾਂ ਦੇ ਨਾਲ ਤੁਸੀਂ ਇਹ ਨਾ ਆਖਿਆ ਕਰੋ ਵੀ ਅਸੀਂ ਵੋਟਾਂ ਇਕੱਠੀਆਂ ਕਰੀਏ, ਸਾਡੇ ਅੱਥਰੂਆਂ ਦਾ ਮੁੱਲ ਪੈਣਾ ਚਾਹੀਦਾ ਹੈ। ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ, ਮਿਸਾਲੀ ਸਜ਼ਾ ਦਿਓ। ਮਾਵਾਂ ਦੇ ਪੁੱਤ ਜਦੋਂ ਭੇਜੇ ਜਾਂਦੇ ਨੇ, ਮਾਵਾਂ ਜਾਣਦੀਆਂ ਨੇ ਜਾਂ ਉਹ ਪਿਤਾ ਜਾਣਦਾ ਤੇ ਜਾਂ ਪਿੰਡ ਵਾਲੇ ਜਾਣਦੇ ਨੇ। ਸਾਡਾ ਦਿਲ ਰੋ ਰਿਹਾ, ਅਸੀਂ ਦੁਖੀ ਹਾਂ। ਤੇ ਮੇਰੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰ ਨੂੰ ਹੱਥ ਲਾਇਆ, ਰਮਨਦੀਪ ਸਿੰਘ ਨੂੰ ਹੱਥ ਲਾਇਆ, ਕਤਲ ਕੀਤਾ, ਸਾਨੂੰ ਸਰਕਾਰ ਜਵਾਬ ਦੇ, ਸਾਨੂੰ ਮੀਡੀਆ ਰਾਹੀਂ ਜਵਾਬ ਦੇ, ਜਾਂ ਅਸੀਂ ਨਿਊਜ਼ੀਲੈਂਡ ਸਰਕਾਰ ਤੱਕ ਪਹੁੰਚ ਕਰਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ। ਜਿੰਨਾ ਚਿਰ ਸਾਡੇ ਵਿੱਚ ਸਾਹ ਚੱਲਦੇ ਨੇ ਅਸੀਂ ਕਾਨੂੰਨੀ ਲੜਾਈ ਜ਼ਰੂਰ ਲੜਾਂਗੇ।
ਇਹ ਜੀ ਅਠਾਰਾਂ ਤਰੀਕ ਨੂੰ ਹੋਈ ਸੀ ਉੱਧਰ, ਮਤਲਬ ਰਾਤ ਪਾਰਕ ਦੀ ਡਿਊਟੀ, ਸਿਕਿਉਰਿਟੀ ਦੀ ਡਿਊਟੀ ਕਰਦਾ ਸੀ ਬੱਚਾ ਮੇਰਾ। ਦੋ ਹਜ਼ਾਰ ਅਠਾਰਾਂ 'ਚ ਗਿਆ ਸੀ, ਪੰਜ ਸਾਲ ਹੋ ਗਏ ਜੀ। ਬਹੁਤ ਵਧੀਆ ਉੱਥੇ ਮਤਲਬ ਆਪਣਾ ਉਹਦਾ ਰੁਜ਼ਗਾਰ ਚੱਲ ਰਿਹਾ ਸੀ। ਤੇ ਰਾਤ ਉੱਧਰ ਦੇ ਮਤਲਬ ਬਾਰਾਂ ਵਜੇ ਹੀ ਤੇ ਪਾਰਕ ਲਾਓ ਕਰਦਾ ਹੁੰਦਾ ਸੀ ਡੇਲੀ ਡੇਲੀ, ਮਤਲਬ ਪਾਰਕ ਲਾਓ ਕਰਦਾ ਸੀ। ਤੇ ਉਹ ਉੱਧਰ ਕੋਈ ਚਾਰ ਪੰਜ ਆਦਮੀ ਉੱਧਰ ਦੇ ਹੀ ਪੀ ਰਹੇ ਸੀ ਉੱਧਰ ਕੋਈ ਉੱਧਰ ਪਾਰਕ 'ਚ ਬੈਠ ਕੇ। ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ, ਮੈਂ ਹੁਣ ਗੇਟ ਲਾਓ ਕਰਨੇ ਆ ਤੇ ਮੈਂ ਟਾਈਮ ਹੋ ਗਿਆ। ਬਸ ਇੰਨੇ ਤੇ ਬੋਲਣ 'ਤੇ ਉਹਨਾਂ ਨੇ ਬੱਚੇ 'ਤੇ ਅਟੈਕ ਕਰਤਾ ਵਾ। ਬੱਚੇ ਦੇ ਸਿਰ 'ਤੇ ਕੁਛ ਮਾਰਿਆ, ਕੋਈ ਛਾਤੀ 'ਚ ਕੁਛ ਮਾਰਿਆ ਤੇ ਬੱਚਾ ਤਾਂ ਉੱਧਰ ਹੀ ਮਤਲਬ ਉਸੇ ਜਗ੍ਹਾ ਹੀ ਪੂਰਾ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਮਤਲਬ ਦੋ ਤਿੰਨ ਘੰਟੇ ਬਾਅਦ ਉੱਧਰ ਪਤਾ ਲੱਗਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੱਸਿਆ, ਆਪਣੇ ਦੋਸਤ ਸੀ ਉੱਥੇ ਰ- ਰਹਿੰਦੇ, ਉਹਨਾਂ ਨੇ ਫਿਰ ਅੱਗੇ ਇੱਧਰ ਦੋਸਤ ਸੀ ਕੋਈ ਉਹਦਾ ਨਾਂ ਰਹਿ ਗਿਆ ਸੀ, ਉਹਨੂੰ ਫੋਨ ਕੀਤਾ ਉਹਨੇ। ਫਿਰ ਉਹਨਾਂ ਨੇ ਸਾਡੇ ਘਰੇ ਫੋਨ ਕੀਤਾ ਜੀ, ਮੈਂ ਤਾਂ ਬਾਹਰ ਸੀ। ਤੇ ਉਸ ਤੋਂ ਬਾਅਦ ਫਿਰ ਇੱਧਰ ਦੋ ਮੈਂ ਅਠਾਰਾਂ ਤਰੀਕ ਨੂੰ ਅੱਠ ਵਜੇ ਸਾਨੂੰ ਘਰੇ ਪਤਾ ਲੱਗਾ। ਫਿਰ ਇਹਨਾਂ ਮੈਨੂੰ ਵੀ ਦੱਸਿਆ ਤੇ ਮੈਂ ਵੀ ਬਾਹਰ ਤੋਂ ਆਇਆ। ਬਾਕੀ
ਅੱਜ ਕਿੰਨੇ ਦਿਨਾਂ ਬਾਅਦ ਬਾਡੀ ਘਰ ਆਈ? ਇਹਦਾ ਲੱਖ ਲੱਖ ਸੀ।
ਅ- ਅੱਠ ਦਿਨਾਂ ਬਾਅਦ ਆਈ ਜੀ। ਤੇ ਬਾਕੀ ਸ- ਕੱਲਾ ਕੱਲਾ ਬੱਚਾ ਸੀ ਜੀ ਸਾਡਾ, ਬੜੀ ਮਤਲਬ ਮਿਹਨਤ ਨਾਲ ਭੇਜਿਆ ਸੀ ਬਾਹਰ, ਮਤਲਬ ਪੈਸਾ ਲਾ ਕੇ ਕਿ ਆਪਣਾ ਭਵਿੱਖ ਵਧੀਆ ਉੱਧਰ, ਮਤਲਬ ਵਧੀਆ ਜ਼ਿੰਦਗੀ ਗੁਜ਼ਾਰੇਗਾ। ਪਰ ਇਹ ਸਰਕਾਰਾਂ ਦੀ ਬਹੁਤ ਅਣਗਹਿਲੀ ਆ, ਮਤਲਬ ਕੋਈ ਜਵਾਬ ਨਹੀਂ ਮੰਗਦੇ ਉਹਨਾਂ ਤੋਂ। ਬੱਚਾ ਆ ਜਾਂਦਾ ਬਸ, ਕੋਈ ਪੁੱਛਣਾ ਤਾਂ ਚਾਹੀਦਾ ਕਿਉਂ, ਸਾਡੇ ਬੱਚੇ ਦੀ ਕੀ ਗਲਤੀ ਸੀ।